ਸਰ, ਅੱਜ ਅਮਨਦੀਪ ਕੌਰ ਨੂੰ ਪੇਸ਼ ਕੀਤਾ ਗਿਆ, ਕੀ ਕਹਿਣਾ ਚਾਹੁੰਦੇ?
ਸਾਡੇ ਜਿਹੜੇ 65 ਨੰਬਰ FIR ਹੈਗੀ ਥਾਣਾ ਕਨੌਲ ਕਲੋਨੀ ਦੇ ਵਿੱਚ, ਉਹਦੇ ਰਿਗਾਰਡਿੰਗ ਜਿਹੜੀ ਇਨਵੈਸਟੀਗੇਸ਼ਨ ਸਾਡੀ ਚੱਲ ਰਹੀ ਸੀ, ਅੱਜ ਕੋਰਟ ਦੇ ਵਿੱਚ ਅਸੀਂ ਪੇਸ਼ ਕਰਕੇ ਅਕਿਊਜ਼ਡ ਦਾ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਅਸੀਂ ਲਿਆ। ਫਰਦਰ ਜਿਹੜੀ ਇਨਵੈਸਟੀਗੇਸ਼ਨ ਅਸੀਂ ਸਾਡੇ ਜਿਹੜੇ ਕਾਫੀ ਐਂਗਲਸ ਅਸੀਂ ਕਰ ਰਹੇ ਹਾਂ, ਉਹ ਅੱਗੇ ਜਿਹੜੇ ਹੈਗਾ ਅਸੀਂ ਪੁਲਿਸ ਰਿਮਾਂਡ ਦੇ ਦੌਰਾਨ ਜਿਹੜੀ ਪੁੱਛਗਿੱਛ ਕਰਾਂਗੇ।
ਸਰ, ਕੀ ਕੀ ਜਿਹੜੇ ਤੱਥ ਸਾਹਮਣੇ ਆਏ ਨੇ ਹੁਣ ਤੱਕ?
ਦੇਖੋ, ਇਨਵੈਸਟੀਗੇਸ਼ਨ ਦੇ ਵਿੱਚ ਜਿਹੜੀ ਚੀਜ਼ਾਂ ਹੁੰਦੀਆਂ ਨੇ ਉਹ ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਪ੍ਰੀਲਿਮਿਨਰੀ ਸਟੇਜ ਹੈਗੀ ਹੈ, ਜਿੰਨਾ ਤੱਕ ਸਾਡੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ। ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਅਸੀਂ we will share definitely.
ਕੋਈ ਬਰਾਮਦ ਹੋਇਆ ਜੀ ਜਿਹੜਾ 2 ਦਿਨ ਦਾ ਹੋਰ ਰਿਮਾਂਡ ਤੁਸੀਂ ਜਿਹੜਾ ਕਹਿ ਰਹੇ ਹੋ?
ਹਾਂਜੀ, ਬਰਾਮਦਗੀ ਤਾਂ ਦੇਖੋ ਜਿਹੜੀ ਪਹਿਲਾਂ ਹੋਈ ਸੀਗੀ, ਉਸ ਤੋਂ ਇਲਾਵਾ ਜਿਹੜੀ ਹੁਣ ਅੱਗੇ ਸਾਡੇ ਕੋਲ ਹੋਰ ਕਾਫੀ ਚੀਜ਼ਾਂ ਹੈਗੀਆਂ ਨੇ, ਕਾਫੀ ਫੈਕਟਸ ਹੈਗੇ ਨੇ, ਅਸੀਂ ਉਹਨਾਂ ਤੇ ਕੰਮ ਕਰ ਰਹੇ ਹਾਂ। ਜਲਦੀ ਜਿਹੜੀ ਹੈਗੀ ਹੈ will try to ਕਿ ਜਿਹੜਾ ਫਾਰਵਰਡ ਬੈਕਵਰਡ ਲਿੰਕੇਜ ਹੈਗੀ ਸਾਰਿਆਂ ਨੂੰ ਕਲੋਜ਼ ਕੀਤਾ ਜਾਵੇ।
ਸਰ, ਅਜਿਹੇ ਕੀ ਕਾਰਨ ਸੀ ਵੀ ਅੱਜ ਜਿਹੜਾ ਸਾਰਾ ਕੰਮ ਗੁਪਤ ਤਰੀਕੇ ਨਾਲ ਕੀਤਾ, ਨਾ ਕਿ ਹਸਪਤਾਲ ਮੈਡੀਕਲ ਲਈ ਲੈ ਜਾਇਆ ਗਿਆ, ਕੋਰਟ 'ਚ ਪੇਸ਼ ਕਰਨ ਲਈ ਵੀ ਜਿਹੜਾ ਹੈਗਾ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ?
ਦੇਖੋ, ਪੁਲਿਸ ਦੀ ਪ੍ਰਾਇਮਰੀ ਡਿਊਟੀ ਹੈਗੀ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖਣਾ। ਉਸ ਨੂੰ ਮੇਨਟੇਨ ਰੱਖਣ ਵਾਸਤੇ ਸਾਡੇ ਵੱਲੋਂ ਡਿਊਟੀ ਡਿਪਲੋਏ ਕੀਤੀ ਗਈ ਸੀ।
ਸਰ, ਕੁਝ ਪੁਲਿਸ ਅਧਿਕਾਰੀਆਂ ਦੇ ਨਾਮ ਵੀ ਆ ਗਏ।
That I can't comment.